ਝੂਠੈ ਮਾਨ ਕਹਾ ਕਰੈ ਜਗ ਸੁਪਨੇ ਜਿਉ ਜਾਨ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਇਕਤਾਲੀਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਦ੍ਰਿੜ ਕਰਵਾ ਰਹੇ ਨੇ, ਝੂਠੈ ਮਾਨ ਕਹਾ ਕਰੈ ਜਗ ਸੁਪਨੇ ਜਿਉ ਜਾਨ। ਸਤਿਗੁਰੂ ਆਖਦੇ ਨੇ ਕਿ ਹੇ ਮਨੁੱਖ, ਇਹ ਸੰਸਾਰ ਦਾ ਸਮੁੱਚਾ ਪਸਾਰਾ ਨਾਸ਼ਵੰਤ ਹੈ, ਸਦੀਵ ਕੁਝ ਵੀ ਨਹੀਂ। ਫਿਰ ਹੇ ਬੰਦੇ, ਇਸ ਨਾਸ਼ਵੰਤ ਸੰਸਾਰ ਦਾ ਕਿਸ ਗੱਲੋਂ ਮਾਣ ਹੰਕਾਰ ਚੁੱਕੀ ਫਿਰਦਾ ਹੈ? ਇਹ ਤਾਂ ਸਭ ਸੁਪਨੇ ਦੇ ਨਿਆਈਂ ਹੈ, ਹਮੇਸ਼ਾ ਨਹੀਂ। ਇਸ ਸੁਪਨੇ ਵਰਗੇ ਭੁਲੇਖੇ ਵਿੱਚੋਂ ਨਿਕਲ ਕੇ ਸਮਝ ਕਿ ਇਨਮੈ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਸਤਿਗੁਰੂ ਜੀ ਆਖਦੇ ਨੇ ਕਿ ਹੇ ਭਾਈ, ਇਸ ਗੱਲ ਨੂੰ ਸਮਝ, ਇਹਨਾਂ ਵਿੱਚੋਂ ਕੁਝ ਵੀ ਸਦਾ ਵਾਸਤੇ ਤੇਰਾ ਨਹੀਂ। ਨਾਸ਼ ਹੋਣ ਵਾਲੇ ਝੂਠੇ ਪਦਾਰਥਾਂ ਦੇ ਪਸਾਰੇ ਦਾ ਬਹੁਤਾ ਮਾਣ ਨਾ ਕਰਿਆ ਕਰ। ਸੰਭਾਵਨਾ ਹੈ ਜੋ ਤੇਰੇ ਕੋਲ ਹੈ ਇਹ ਸ਼ਾਇਦ ਕੱਲ੍ਹ ਨਾ ਵੀ ਹੋਵੇ। ਇਹ ਵੀ ਹੋ ਸਕਦਾ ਹੈ ਇਸ ਸਭ ਕੁਝ ਦੇ ਹੁੰਦਿਆਂ ਤੂੰ ਇਹਨਾਂ ਤੇ ਕੰਟਰੋਲ ਕਰਨ ਵਾਲਾ ਹੀ ਕੱਲ੍ਹ ਨੂੰ ਨਾ ਰਵੇਂ। ਇਸ ਲਈ ਹੰਕਾਰ ਚੋਂ ਨਿਕਲ ਕੇ ਰੱਬ ਦੇ ਸ਼ੁਕਰ ਵਿੱਚ ਜੁੜ।